ਬਾਬਾ ਜੀ, ਧਿਆਨ ਨਾਲ ਥੋੜਾ।
ਆਹ ਕੋਈ ਹੈਲੋ। ਹਾਂਜੀ ਹਾਂਜੀ।
ਸਾਰਾ ਹੀ ਹੋ ਜਾਂਦਾ।
ਕਮਲ, ਕਮਲ, ਨਹੀਂ ਮਾਈਕ।
ਇਹ ਜਿਹੜਾ ਦੋਸ਼ੀਆਂ ਵੱਲੋਂ ਪੁਲਿਸ ਪਾਰਟੀ ਤੇ ਪੁਲਿਸ ਪਾਰਟੀ ਨੇ ਹਮਲਾ ਕੀਤਾ ਸੀ, ਉਹ ਉਹ ਉਹਨਾਂ ਦਾ ਇਹ ਜੀ ਉਹਨਾਂ ਦਾ ਉਹ ਹੈਗਾ ਖਾਲੀ ਕੋਲ ਰੌਂਦ, ਜਿਹੜਾ ਪੁਲਿਸ ਪਾਰਟੀ ਤੇ ਉਹਨਾਂ ਦੇ ਵੱਲੋਂ ਫਾਇਰ ਫਾਇਰ ਕੀਤਾ ਗਿਆ ਸੀਗਾ ਤੇ ਇਹ ਵਾਈਪਰ ਨਾਲ ਜਿਹੜਾ
ਇਹ ਆ ਕਿੱਧਰੋਂ ਰਹੇ ਸੀਗੇ ਜੀ?
ਵਰਤਿਆ ਗਿਆ।
ਜੰਡੀ ਵੱਲੋਂ ਜੀ।
ਇਹ ਜਿਹੜਾ ਘਟਨਾ ਵਾ ਸਾਰੀ ਇਹ।
ਜਿਹੜਾ ਗ੍ਰਨੇਡ ਦਿਖਾ ਰਿਹਾ ਜੀ, ਉਹ ਕਿੱਥੇ? ਹਾਲੇ ਤੱਕ ਨਜ਼ਰ ਨਹੀਂ ਆਇਆ ਜੀ।
ਫਿਰ ਫੜ ਉਹ ਲਾਈਵ ਆ ਨਾ, ਤਾਂ ਕਰਕੇ ਅਸੀਂ ਦੂਰ ਰੱਖਤਾ।
ਅੱਛਾ, ਇਹ ਕੱਪੜੇ ਨੀਚੇ ਹੈ ਜੀ।
ਇਹਦੇ ਥੱਲੇ।
ਓਕੇ ਓਕੇ, ਹਾਂ, ਬਸ ਦਿਸਿਆ ਨਹੀਂ ਸੀ ਨਾ ਜੀ ਕੋਈ।
ਬਾਅਦ ਚ ਦੇ ਦਾਂਗੇ ਫੋਟੋ।
ਕੋਈ ਨਹੀਂ, ਕੋਈ ਨਹੀਂ ਜੀ, ਅਸੀਂ ਤਾਂ ਕੀ ਕਰਨਾ ਜੀ। ਮੈਂ- ਹਾਂ, ਫੋਟੋ ਕੋਈ ਗੱਲ ਨਹੀਂ ਭਾਜੀ। ਅੱਛਾ, ਉਹ ਕੱਪੜੇ ਦੇ ਥੱਲੇ ਜੀ ਕੋਈ ਗ੍ਰਨੇਡ ਹੈ ਜੀ, ਜਿਹੜਾ ਕਿ ਹਲੇ ਅਣ ਚੱਲਿਆ ਹੋਇਆ ਦੱਸ ਰਹੇ ਨੇ ਜੀ। ਤੇ
ਮਗਰ ਆਦੋਂ ਭੇਜਤੀ ਹੈ, ਦੇਖ ਲਓ ਜੀ ਨੰਬਰ ਗੱਡੀ ਦਾ। ਨਹੀਂ, ਮੁੱਕੀ ਲੱਗੀ ਹੈ, ਪੁੱਤ ਸਾਫ ਨਹੀਂ ਕੀਤਾ। ਇੱਕ ਮਿੰਟ ਜੀ, ਇੱਕ ਮਿੰਟ।
ਹਾਂ, ਉਹਨਾਂ ਨੂੰ ਉਹਨਾਂ ਨੂੰ ਪੁੱਛੋ ਜੀ ਕਿੱਥੇ ਆ।
ਨੌ ਤੋਂ ਨੌ।
ਇਹ ਅਸੀਂ ਬਲਵਿੰਦਰ ਸਿੰਘ।
ਇਹ ਜੋ ਅੱਜ ਅ, ਹੋਇਆ ਵਾ ਐਨਕਾਊਂਟਰ, ਇਹ ਕਿਵੇਂ ਪਤਾ ਲੱਗਿਆ ਸੀ ਆਪਾਂ ਨੂੰ?
ਇਹਨਾਂ ਸਾਡੀ ਸੀ ਇੰਚਾਰਜ ਸਾਹਿਬ ਨੂੰ ਗੁਪਤ ਸੂਚਨਾ ਮਿਲੀ ਸੀਗੀ ਵੀ ਕੋਈ ਅਣਪਛਾਤੇ ਬੰਦੇ ਆ ਜਿਹੜੇ ਸਕਾਰਪੀਓ ਇੰਨਾ ਗੱਡੀ ਆ ਕਾਲੇ ਰੰਗ ਦੀ, ਵੀ ਇਹ ਕੋਈ ਵਾਰਦਾਤ ਕਰਨ ਦੀ ਉਹਦੇ 'ਚ ਨੇ। ਤੇ ਜਦੋਂ ਅਸੀਂ ਆਏ ਇਹਦਾ ਅੱਗੇ ਮਿਲ ਗਏ, ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਗੱਡੀ ਤਾਂ ਇਹਨਾਂ ਦੀ ਲੱਗ ਗਈ ਡਰਦਿਆਂ ਦੀ ਦਰਖਤ 'ਚ। ਇਹਨਾਂ ਨੇ ਪਿਛਲੀ ਸੀਟ ਤੇ ਬੈਠੇ ਨੇ ਉੱਤਰ ਕੇ ਜੋ ਫਾਇਰ ਕੀਤਾ, ਉਹ ਮੇਰੀ ਪੱਗ ਦੇ ਨਾਲ ਖਹਿ ਕੇ ਲੰਘ ਗਏ।
ਉਹ ਜਵਾਬੀ ਫਾਇਰਿੰਗ ਦੇ ਵਿੱਚ ਉਹਦੇ ਇੱਕ ਲੱਤ ਤੇ ਲੱਗੀ।
ਕਿੰਨੇ ਬੰਦੇ ਸੀ ਭਾਜੀ ਸਕਾਰਪੀਓ?
ਪੰਜ ਜਣੇ।
ਪੰਜ ਜਾਣੇ ਸੀ। ਕਿੰਨੇ ਆਪਣੇ ਕਾਬੂ ਆ ਗਏ ਜੀ?
ਪੰਜੇ ਕਾਬੂ ਆ ਗਏ।
ਪੰਜੇ ਕਾਬੂ ਆ।
ਗ੍ਰਨੇਡ ਵੀ ਮਿਲਿਆ ਕੋਈ?
ਇੱਕ ਗ੍ਰਨੇਡ ਮਿਲਿਆ।
ਜਿੰਦਾ ਜੀ?
ਜਿੰਦਾ ਸੀ।
ਤੇ ਜਿਹੜੀ ਗੋਲੀ ਹੈ ਜੀ, ਉਹ ਜਿਹੜੇ ਪੰਜਾਂ ਚੋਂ ਇੱਕ ਦੇ ਲੱਗੀ ਹੈ ਜਾਂ?
ਇੱਕ ਦੇ ਲੱਗੀ ਹੈ।
ਅੱਛਾ, ਬਾਕੀ ਉਹਦੇ ਹੱਥ ਰਾਉਂਡ ਅਪ ਹੋ ਗਿਆ ਜੀ।
ਸਰ, ਤੁਹਾਨੂੰ ਤੁਸੀਂ ਦੇਖ ਕੇ ਰੋਕਣ ਦਾ ਇਸ਼ਾਰਾ ਕੀਤਾ ਸੀ ਉਹਨਾਂ ਨੂੰ?
ਨਹੀਂ, ਸੀ ਇੰਚਾਰਜ ਸਾਹਿਬ ਸੀਗੇ ਨਾਲ।
ਅੱਛਾ ਜੀ, ਠੀਕ ਹੈ। ਗੋਲੀ ਤੁਹਾਡੇ ਪੱਗ ਦੇ ਉੱਤੇ ਵੱਜੀ ਹੈ ਜੀ?
ਹਾਂਜੀ, ਪੱਗ।
ਸੋ ਤੁਸੀਂ ਦੇਖ ਸਕਦੇ ਹੋ ਸਾਹਮਣੇ ਪੱਗ ਦੇ ਨਾਲ ਗੋਲੀ ਖਹਿ ਕੇ ਨਿਕਲ ਗਈ ਹੈ।
ਖਹਿ ਕੇ ਲੰਘੀ ਆ ਤੇ ਪੱਗ ਦਾ ਬਚਾ ਬੰਨੀ ਕਰਕੇ ਬਚਾਅ ਹੋ ਗਿਆ। ਤੇ ਦੂਸਰੇ ਪਾਸੇ ਤਸਵੀਰਾਂ ਦੇ
ਸਰ, ਕਿੰਨੇ ਕੁ ਵਜੇ ਪਤਾ ਲੱਗਿਆ ਸੀ ਤੁਹਾਨੂੰ ਵੀ ਇਹ ਇਧਰੋਂ ਕੋਈ ਗਤੀਵਿਧੀਆਂ ਹੋ ਰਹੀਆਂ ਵਾ ਜਾਂ?
ਇਹ ਸਾਢੇ ਕੁ ਚਾਰ ਵਜੇ, ਸਾਢੇ ਚਾਰ ਪੌਣੇ ਪੰਜ ਵਜੇ।
ਅੱਛਾ ਜੀ।
ਸੀ ਇੰਚਾਰਜ ਸਾਹਿਬ ਦੇ ਨਾਲ ਸੀਗੇ ਪੁਲਿਸ ਪਾਰਟੀ ਦੇ, ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਵੀ ਕੋਈ ਅਣਪਛਾਤੇ ਬੰਦੇ ਏਰੀਏ 'ਚ ਘੁੰਮਦੇ ਆ, ਕੋਈ ਵਾਰਦਾਤ ਕਰਨ ਦੀ ਤਾਂਘ 'ਚ ਨੇ।
ਜੀ ਜੀ। ਸੋ ਤੁਹਾਡੀ ਸਭ ਤੋਂ ਟੀਮ ਪਹਿਲਾਂ ਆਈ ਹੈ ਜੀ ਇੱਥੇ?
ਪਹਿਲਾਂ, ਹਾਂਜੀ।
ਜੀ, ਇੱਥੋਂ ਕਿੱਧਰੋਂ ਆ ਰਹੇ ਸੀ ਇਹ ਜੀ? ਕੱਚੇ ਰਸਤੇ ਆ ਰਹੇ ਸੀ?
ਜੰਡੀ ਵਾਲਾ ਇੱਕ ਕੱਚਾ ਰਸਤਾ ਹੁੰਦਾ ਡਰੇਨ।
ਇਹ ਨਹਿਰ ਦੇ ਕਿਨਾਰੇ ਜੀ, ਡਰੇਨ ਦੇ।
ਜੀ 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 ਜੀ। ਸੋ ਤੁਸੀਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਵਾ ਤੇ ਇਹਨਾਂ ਨੇ ਸਾਹਮਣੇ ਅੱਗੇ ਫਾਇਰ ਕਰਤਾ ਕਿ ਤੁਸੀਂ?
ਇਹਨਾਂ ਨੇ ਫਾਇਰ ਕਰਤਾ ਜੀ।
ਜੀ, ਅੰਦਰ ਬੈਠੇ ਫਾਇਰ ਕਰਤਾ?
ਉੱਤਰ ਕੇ ਥੋੜਾ ਜਿਹਾ।
ਅੱਛਾ, ਥੱਲੇ ਉਤਰ ਕੇ, ਮਤਲਬ ਇੱਕਦਮ ਗੱਡੀ ਰੋਕਣ ਦਾ ਇਸ਼ਾਰਾ ਕੀਤਾ ਉਹਨਾਂ ਨੇ, ਗੱਡੀ ਵਿੱਚ ਵੱਜੀ।
ਗੱਡੀ ਉਹਨਾਂ ਦੇ ਦਰਖਤ 'ਚ ਵੱਜ ਗਈ ਡਰਦਿਆਂ ਦੀ।
ਜੀ ਜੀ।
ਤੇ ਉਹ ਫਾਇਰ ਕੀਤਾ, ਉਹ ਪੱਗ ਦੇ ਵਿੱਚ ਖਹਿ ਕੇ ਲੰਘ ਗਿਆ।
ਜੀ ਜੀ। ਸੋ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਈਡ ਤੇ ਵੀਰ ਹੋਣਾ ਦੀ ਪੱਗ ਵੀ ਦੇਖ ਸਕਦੇ ਹੋ। ਇਸ ਫਾਇਰ ਦੇ ਨਾਲ ਵੀਰ ਹੋਣਾ ਨੂੰ ਜ਼ਖਮੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਉਹਨਾਂ ਵੱਲੋਂ।
ਇਹ ਜਿਹੜਾ ਹੈਂਡ ਗ੍ਰੇਨੇਡ ਇਹ ਚੱਲਿਆ ਹੋਵੇ ਜਾਂ ਅਣਚੱਲਿਆ ਜੀ?
ਇਹ ਲੈ ਬਾਜੀ।
ਜਿਉਂਦਾ ਜਿੰਦਾ ਜਿੰਦਾ
ਸੋ ਇੱਕ ਜਿੰਦਾ ਹੈਂਡ ਗ੍ਰਨੇਡ ਵੀ
ਟੀਮ ਆਊਗੀ, ਉਹ ਦੇਖ ਦੱਸੂਗੀ ਦੇਖ।
ਬਰਾਮਦ ਹੋਇਆ। ਸਰ, ਉਹ ਲੈ ਗਏ ਸੀ ਨਾਲ ਹੀ ਕੋਈ ਕੋਈ ਇੱਧਰ ਪਿਆ ਕੋਈ?
ਨਹੀਂ, ਉੱਥੇ
ਕੰਬਲ ਦੇ ਨੀਚੇ ਆ ਜੀ।
ਅੱਛਾ ਜੀ। ਸੋ ਤੁਸੀਂ ਦੇਖ ਸਕਦੇ ਹੋ ਸਾਹਮਣੇ ਜੋ ਕੰਬਲ ਦੇਖ ਰਹੇ ਹੋ, ਇਹਨਾਂ ਦੇ ਨੀਚੇ ਸ਼ਾਇਦ ਉਹਨਾਂ ਤੋਂ ਡਿੱਗ ਪਿਆ ਜਾਂ ਕੋਈ ਸੁੱਟਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਇਹ ਜਿੰਦਾ ਜਿੰਦਾ ਗ੍ਰਨੇਡ ਆ ਜੀ, ਗ੍ਰਨੇਡ ਆ ਜੀ ਕੰਬਲ ਦੇ ਥੱਲੇ।
ਕੰਬਲ ਦੇ ਥੱਲੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ।
ਆ ਕੰਬਲ ਦੇ
ਥੱਲੇ ਕੰਬਲ ਦੇ
ਅੱਛਾ, ਉਹ ਕੀ ਕਹਿੰਦੇ?
ਹਾਂ, ਕਿਹਨੂੰ? ਉਹ ਥੱਲੇ ਚੱਲੇ। ਤੂੰ ਆ ਜਾ ਉਰੇ ਨੂੰ, ਜੇ ਚੱਲ ਪਿਆ ਲੱਭਣਾ ਨਹੀਂ।
ਆਓ ਨਾ ਵੀਰੇ ਨਾ।
ਉਹ ਦੇ
ਜੀ ਕਾਹਨੂੰ ਕਾਹਨੂੰ ਆਪਣੇ ਬੱਬਰ ਸਾਹਿਬ ਦੂਰੋਂ।
ਉਹ ਸੈਪਾ ਤੋਂ ਹੋਰ ਮੁੜ ਕੇ ਲੱਭਣਾ।
ਬੱਬਰ ਜੱਬ ਪਾ ਲੇਗਾ।
ਆਇਆ ਜਾ ਆ ਜਾ।
ਉਹ ਏਡੀ ਵੀ ਆਪਾਂ ਨੂੰ ਕਹਿੰਦੇ ਖਬਰ ਪਿੱਛੇ ਆਪਦੀ ਜਾਨ ਨਹੀਂ, ਜੇ ਇਹਦਾ ਕੀ ਹੱਲ ਹੈ?
ਉਹ ਜਾਣਗੇ ਬਾਈ।
ਓਏ ਆ ਜਾਓ ਨੇਤਾ ਜੀ, ਪਿੱਛੇ ਕੋਈ ਪਤਾ ਨਹੀਂ ਹੁੰਦਾ, ਬਾਅਦ ਚ ਸ਼ਹੀਦੀ ਲਿਖਣਾ ਪੈਣਾ ਸਾਲਾ ਜੱਬ ਪਾਉਂਗੇ।
ਕੁਝ ਨਹੀਂ, ਇਹ ਭੈਣ ਚ ਵੱਡੀ ਚੀਜ਼ ਆ, ਮਿਲਣੀ ਕੁਝ ਨਹੀਂ ਆਪਣਾ ਕਿਸੇ ਦਾ ਵੀ।
ਕਿਸੇ ਦਾ, ਬਿਲਕੁਲ ਬਿਲਕੁਲ ਜੀ।
ਓਏ ਆਇਆ ਜਾ ਜਾ।
ਹੁਣ ਨਹੀਂ ਸਨਮਾਨ ਹੋਣਾ ਸਾਲਾ ਏਡੀ ਛੇਤੀ।
ਹਾਂ, ਛੱਬੀ ਤੇ ਹੋਊਗਾ।
ਬਾਲ ਬੱਚੇ ਪਾਲਨੇ ਆਪਣੇ।
ਉਹੀ ਤਾਂ ਗੱਲ ਆ ਏਡੀ ਆ। ਉਹ ਨਹੀਂ, ਉਹ ਨਹੀਂ, ਬੱਬਰ ਨੂੰ ਮੈਨੂੰ ਲੱਗਦਾ ਵੀ ਬੱਬਰ ਪੰਦਰਾਂ ਅਗਸਤ ਸਨਮਾਨ ਕਰਾਉਣਾ।
ਮੈਨੂੰ ਸੋਚਿਆ ਤੁਸੀਂ ਯਾਰ ਕੀ ਯਾਰ, ਇਹ ਬੋਲਣ ਦੀ ਤਮੀਜ਼ ਆ ਯਾਰ, ਸਿੱਖ ਲਿਆ ਕਰੋ ਕੋਈ। ਕਿੱਥੇ ਖੜ ਕੇ ਇਹ ਜਿਹੀਆਂ ਗੱਲਾਂ ਕਿਸੇ ਅਫਸਰ ਨੂੰ ਇਹ ਗੱਲਾਂ ਆਪਸ ਦੇ ਆਪਸ ਵਿੱਚ ਸ਼ੋਅ ਦਿੰਦੀਆਂ, ਐਵੇਂ ਤਮਾਸ਼ਾ ਆਪਦਾ ਆਪ ਬਣਾਉਣਾ ਪੈਂਦਾ ਲੋਕ ਅਫਸਰਾਂ ਮੂਹਰੇ।
ਅੱਜ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਜੀ ਵੀ ਇੱਕ ਕਾਲੇ ਰੰਗ ਦੀ ਸਕਾਰਪੀਓ ਹੈ, ਸਕਾਰਪੀਓ ਐਨ, ਉਹ ਉਹਦੇ ਤੇ ਪੰਜ ਵ- ਵਿਅਕਤੀ ਹੈ ਜਿਹੜੇ ਕਿ ਤਰਨਤਾਰਨ ਦੇ ਰਹਿਣ ਵਾਲੇ ਨੇ। ਉਹਨਾਂ ਕੋਲੇ ਕੋਈ ਵਿਸ- ਆਹ ਵਿਸਫੋਟਕ ਪਦਾਰਥ ਜਾਂ ਵੈਪਨ ਹੋ ਸਕਦੇ ਨੇਗੇ। ਜਿਹੜੀ ਉਹ ਸਾਡੀ ਇਨਫੋਰਮੇਸ਼ਨ ਸੀ ਬੜੀ ਰਿਲਾਇਬਲ ਸੀ। ਇਮੀਡੀਏਟਲੀ ਜਿਹੜੀ ਅਸੀਂ ਐਫ ਆਈ ਆਰ ਦਰਜ ਕਰਕੇ ਤੇ ਐਜ਼ ਪਰ ਦੀ ਇਨਫੋਰਮੇਸ਼ਨ ਅਸੀਂ ਇੱਥੇ ਆਏ, ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਤੇ ਉਹ ਬੰਦਿਆਂ ਨੇ ਅ, ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਇੱਥੋਂ। ਗੱਡੀ ਅਨਫੋਰਚੂਨੇਟਲੀ ਉਹਨਾਂ ਦੀ ਇੱਥੇ ਵੱਜੀ, ਅ, ਦਰਖਤ ਦੇ ਵਿੱਚ ਵੱਜੀ ਤੇ ਉਹ ਇੱਥੋਂ ਮੌਕੇ ਤੋਂ ਭੱਜਣ ਲੱਗੇ। ਉਹਨਾਂ ਚੋਂ ਇੱਕ ਬੰਦਾ ਸੀ ਅਮਜੀਤ ਮਸੀਹ, ਉਹਨਾਂ ਨੇ ਸਾਡੇ ਤੇ ਫਾਇਰ ਵੀ ਕੀਤਾ, ਜਿਹੜਾ ਕਿ ਸਾਡੇ ਏਐਸਆਈ ਬਲਵਿੰਦਰ ਸਿੰਘ ਖੱਟੜਾ ਨੇ ਇਹਨਾਂ ਦੀ ਅ, ਅ, ਸਿਰ ਕੋਲ ਦੀ ਹੁੰਦਾ ਹੋਇਆ ਅ, ਪੱਗ ਵੀ ਦੀ ਨਿਕਲ ਗਿਆ। ਫੋਰਚੂਨੇਟਲੀ ਇਹ ਮਤਲਬ ਠੀਕ ਨੇਗੇ ਤੇ ਜਵਾਬੀ ਕਾਰਵਾਈ ਦੇ ਵਿੱਚ ਅਸੀਂ ਵੀ ਫਾਇਰ ਕੀਤਾ ਤੇ ਉਹ ਜਿਹੜਾ ਅਮਜੀਤ ਮਸੀਹ ਆ ਉਹਦੀ ਲੱਤ ਦੇ ਵਿੱਚ ਲੱਗਿਆ। ਤੇ ਅ, ਇਹ ਤੋਂ ਬਾਅਦ ਦੌਰਾਨੇ ਇਹਨਾਂ ਦੀ ਜਿਹੜੀ ਤਲਾਸ਼ੀ ਸਾਨੂੰ ਇੱਕ ਗ੍ਰਨੇਡ ਆ, ਪੀ ਏਟੀ ਸਿਕਸ ਗ੍ਰਨੇਡ ਹੈਗਾ, ਉਹ ਰਿਕਵਰ ਹੋਇਆਗਾ। ਤੇ ਅਸੀਂ ਹੁਣ ਮੌਕੇ ਤੇ ਸਾਰੀਆਂ ਡਿਸਪੋਜ਼ਲ ਟੀ ਬੰਬ ਡਿਸਪੋਜ਼ਲ ਟੀਮਾਂ ਤੇ ਐਫਐਸਐਲ ਟੀਮਾਂ ਆ ਰਹੀਆਂ ਨੇ ਜੀ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ।
ਵੈਪਨ ਮਿਲਿਆ ਕੋਈ?
ਹੈ ਜੀ?
ਵੈਪਨ ਵੀ ਮਿਲਿਆ ਜੀ ਕੋਈ?
ਉਹ ਜਿਹੜਾ ਉਹਦੇ ਨਾਲ ਆਪਣੇ ਵੈਪਨ ਨਾਲ ਹੀ ਉਹਨੇ ਫਾਇਰਿੰਗ ਕੀਤੀ ਸਾਡੇ ਤੇ।
ਅੱਛਾ ਜੀ।
ਇਹ ਲੀਗਲ ਵੈਪਨ ਸੀ ਉਹਦੇ ਕੋਲੇ ਤਿੰਨ ਪੁਆਇੰਟ ਤਿੰਨ ਦੋ ਬੋਰ ਦਾ।
ਤੇ ਇਹ ਜਿੰਦਾ ਗ੍ਰਨੇਡ ਹੈ ਜੀ?
ਬਿਲਕੁਲ ਜਿੰਦਾ ਲੱਗ ਰਿਹਾ ਜੀ। ਬਾਕੀ ਅਸੀਂ ਜਿਹੜਾ ਐਜ਼ ਪਰ ਨੋਰਮਸ ਉਹਨੂੰ ਉੱਥੇ ਰੱਖਿਆ ਹੋਇਆ ਹੈਗਾ ਸੈਂਡ ਬੈਗਸ ਦੇ ਅੰਡਰ ਤੇ ਬੰਬ ਡਿਸਪੋਜ਼ਲ ਟੀਮ ਆ ਰਹੀ ਹੈਗੀ, ਉਹ ਆ ਕੇ ਇਹਨੂੰ ਦੇਖੂਗੀ ਸਾਰਾ ਜੀ।
ਤੇ ਇਹ ਕਿੰਨੇ ਬੰਦੇ ਸੀ ਕੁੱਲ ਤੇ ਕਿੰਨੇ ਗ੍ਰਿਫਤਾਰ ਨੇ ਇਹਨਾਂ ਚੋਂ?
ਇਹਨਾਂ ਦੇ ਵਿੱਚੋਂ ਟੋਟਲ ਪੰਜ ਬੰਦੇ ਸੀਗੇ ਜੀ। ਪੰਜੇ ਬੰਦੇ ਅਸੀਂ ਗ੍ਰਿਫਤਾਰ ਕਰ ਰਹੇ ਨੇਗੇ। ਕਾਫੀ ਬੰਦੇ ਨੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਸੀਗੀ ਆ ਨਾਲ ਜੀਰੀ ਵਿੱਚ ਵੜ ਕੇ, ਪਰ ਅਸੀਂ ਸਵਿਫਟਲੀ ਐਕਸ਼ਨ ਲੈਂਦੇ ਹੋਏ ਪੰਜਾਂ ਨੂੰ ਗ੍ਰਿਫਤਾਰ ਕਰ ਲਿਆ।
ਇੱਕੋ ਗੱਡੀ 'ਚ ਸੀ ਸਾਰੇ?
ਇੱਕੋ ਗੱਡੀ ਦੇ ਵਿੱਚ ਸੀ ਜੀ।
ਇਹ ਕੋਈ ਇਹ ਵੱਡੀ ਵਾਰਦਾਤ ਕਰਨ ਦੀ ਫਰਾਕ ਸੀ, ਕੁਝ ਪਤਾ ਲੱਗਿਆ?
ਹਲੇ ਫਿਲਹਾਲ ਅਸੀਂ ਹੁਣੇ ਇਹਨਾਂ ਨੂੰ ਅਰੈਸਟ ਕੀਤਾ ਜੀ। ਪ੍ਰੀਲਿਮਿਨਰੀ ਸਾਨੂੰ ਇਹਨਾਂ ਨੇ ਦੱਸਿਆ ਵੀ ਕਿਤੇ ਕਰਨਾ ਸੀ ਇਹਨਾਂ ਨੇ। ਬਾਕੀ ਅ, ਅਸੀਂ ਕੱਲ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਉਸ ਤੋਂ ਬਾਅਦ ਹੈ ਇਹਨਾਂ ਦੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੀ।
ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਪਹਿਲਾਂ ਵੀ ਹੈ ਜੀ ਕੋਈ?
ਨਹੀਂ, ਉਹ ਫਿਲਹਾਲ ਸਾਡੇ ਧਿਆਨ 'ਚ ਨਹੀਂ ਹੈ ਜੀ। ਕਾ- ਅਸੀਂ ਹੁਣ ਡਿਊਰਿੰਗ ਇੰਟਰੋਗੇਸ਼ਨ ਇਹ ਚੀਜ਼ਾਂ ਸਾਹਮਣੇ ਆਉਣਗੀਆਂ ਸਾਰੀਆਂ।
ਠੀਕ ਹੈ,
ਠੀਕ ਹੈ।
ਤੇ ਉਹ ਸੌ ਕੇ ਉੱਥੇ ਬਹਿ ਗਈ ਵੀ ਇੱਥੇ ਗੱਲ ਗੱਲ ਗੜਬੜ ਆ।
ਇੱਕ ਆ ਵੀ ਆ ਜੀ ਆ।
ਗੁੱਡ ਹੈ ਜੀ, ਗੁੱਡ ਇਹੀ ਹੈ ਜੀ, ਇਹੀ ਹੈ।
ਕੀ ਪਤਾ ਮਿਲੇ ਜਾਵੇ ਕੁਛ, ਕੀ ਪਤਾ ਮਿਲੇ।
ਆਂਟੀ ਸ਼ਾਬਾਸ਼, ਗੋ ਅਪ ਆਂਟੀ, ਆਂਟੀ up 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 up, ਸ਼ਾਬਾਸ਼। ਨਹੀਂ, ਜਿੱਥੇ ਸਮੈਲ ਆਉਂਦੀ ਹੈ ਉੱਥੇ ਹੁੰਦੀ ਜਿੱਤਾ।
ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਹੋਈ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ, ਉਹਦੇ ਵਿੱਚ ਅੱਜ ਲੁਧਿਆਣਾ ਰੂਰਲ ਪੁਲਿਸ ਦੀ ਸੀਆਈਏ ਟੀਮ ਕੋਲ ਇੱਕ ਇਨਫੋਰਮੇਸ਼ਨ ਆਈ ਸੀ, ਜਿਹਦੇ ਵਿੱਚ ਇਹ ਸੀਗਾ ਕਿ ਕੁਝ ਬੰਦੇ ਇਸ ਏਰੀਏ ਦੇ ਵਿੱਚ, ਜਿਹੜਾ ਆਪਣਾ ਸਿਧਵਾਂ ਬੇਟ ਦਾ ਏਰੀਆ ਹੈਗਾ, ਇੱਥੇ ਸ਼ੱਕੀ ਐਕਟੀਵਿਟੀਜ਼ ਕਰ ਸਕਦੇ ਹੈਗੇ ਨੇ ਅਤੇ ਇਹਨਾਂ ਕੋਲ ਕੋਈ ਵਿਸਫੋਟਕ ਪਦਾਰਥ ਹੋ ਸਕਦਾ। ਸੋ ਅਸੀਂ ਪਰਚਾ ਦਰਜ ਕਰਕੇ ਜਿਹੜਾ ਦੋ ਸੌ ਬਟਾ ਪੱਚੀ ਮੁਕੱਦਮਾ ਹੈਗਾ ਅੰਡਰ ਤਿੰਨ ਚਾਰ ਐਕਸਪਲੋਸਿਵ ਐਕਟ, ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਅਤੇ ਇੱਕ ਸੌ ਨੱਬੇ ਇਕਾਨਵੇਂ ਬੀ ਐਨ ਐਸ, ਉਹ ਦਰਜ ਕਰਕੇ ਮੁਲਜ਼ਮਾਂ ਦੀ ਭਾਲ ਦੇ ਵਿੱਚ ਇੱਥੇ ਅਸੀਂ ਗਸ਼ਤ ਕਰ ਰਹੇ ਸੀ ਅਤੇ ਇਨਫੋਰਮੇਸ਼ਨ ਆਈ ਕਿ ਉਹ ਜਿਹੜੀ ਜੰਡੀ ਤੋਂ ਰੋਡ ਆਉਂਦੀ ਹੈ ਕੱਚੇ ਰਾਹ, ਉੱਥੇ ਇਹ ਜਿਹੜੇ ਦੋਸ਼ੀ ਹੈਗੇ ਨੇ ਹੋ ਸਕਦੇ ਹੈ। ਸੋ ਸਾਡੀ ਸੀ ਆਈ ਏ ਦੀ ਪਾਰਟੀ ਟੂ ਫਰੋਮ ਜਿਹੜੀ ਆਪਣੀ ਮੇਨ ਰੋਡ ਜਾ ਰਹੀ ਹੈਗੀ ਹੈ ਸਿੱਧਵਾਂ ਬੇਟ ਤੋਂ ਜਲੰਧਰ, ਉਸ ਰੋਡ ਤੋਂ ਅੰਦਰ ਨੂੰ ਜਦੋਂ ਇਹਨਾਂ ਦੇ ਪਿੱਛੇ ਇਹਨਾਂ ਦੀ ਭਾਲ ਦੇ ਵਿੱਚ ਆਏ ਅਤੇ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਤੋਂ ਇਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ, ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਨੇ ਇੱਕਦਮ ਗੱਡੀ, ਸਾਡੇ ਮੁਲਾਜ਼ਮ ਨੇ ਇਸ਼ਾਰਾ ਕੀਤਾ ਰੁਕਣ ਦਾ, ਬਟ ਇਹਨਾਂ ਨੇ ਗੱਡੀ ਰੋਕਣ ਦੀ ਬਜਾਏ ਇੱਕਦਮ ਭਜਾਈ ਅਤੇ ਉਹ ਕਾਹਲੀ ਕਾਹਲੀ ਦੇ ਵਿੱਚ ਇਹਨਾਂ ਦੀ ਦਰਖਤ 'ਚ ਵੱਡੀ ਵੱਜੀ ਗੱਡੀ ਅਤੇ ਸਾਡੇ ਮੁਲਾਜ਼ਮ ਨੇ ਵੀ ਡੰਡਾ ਮਾਰਿਆ, ਇਹਨਾਂ ਦਾ ਸ਼ੀਸ਼ਾ ਵੀ ਟੁੱਟਿਆ। ਪਿੱਛੋਂ ਇੱਕ ਬੰਦਾ ਉੱਤਰ ਕੇ, ਟੋਟਲ ਪੰਜ ਮੁਲਾ ਮੁਲਜ਼ਮ ਸੀਗੇ, ਇੱਕ ਬੰਦਾ ਜਿਹੜਾ ਹੈਗਾ ਪਿੱਛੋਂ ਉੱਤਰ ਕੇ ਉਹਨੇ ਸਾਡੀ ਪੁਲਿਸ ਪਾਰਟੀ 'ਤੇ ਫਾਇਰ ਕੀਤਾ ਅਤੇ ਫੋਰਚੂਨੇਟਲੀ ਸਾਡੇ ਮੁਲਾਜ਼ਮ ਦੀ ਕਿਸੇ ਦੀ ਕੋਈ ਇੰਜਰੀ ਨਹੀਂ ਹੋਈ। ਬਟ ਮੈਂ ਦੱਸਣਾ ਚਾਹਾਂਗਾ ਵੀ ਇੱਕ ਮੁਲਾਜ਼ਮ ਦੇ ਸਾਡੇ ਪੱਗ ਦੇ ਵਿੱਚ ਗੋਲੀ ਲੱਗੀ ਹੈਗੀ ਹੈ, ਉਹ ਸੇਫ ਹੈ ਮੁਲਾਜ਼ਮ। ਅਤੇ ਜਿਹੜਾ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਸਾਡੀ ਪੁਲਿਸ ਪਾਰਟੀ ਨੇ ਇੱਕ ਫਾਇਰ ਕੀਤਾ ਤਾਂ ਇੱਕ ਮੁਲਜ਼ਮ ਜਿਹਦਾ ਨਾਮ ਹੈਗਾ ਅਮਜਦ ਮਸੀਹ, ਇਹਦੇ ਰਾਈਟ ਲੈਗ ਦੇ ਵਿੱਚ ਇੰਜਰੀ ਹੋਈ ਹੈ। ਇਹਨੂੰ ਇਮੀਡੀਏਟਲੀ ਐਂਬੂਲੈਂਸ ਕਾਲ ਕੀਤੀ ਗਈ ਅਤੇ ਇਹਨੂੰ ਹੁਣ ਹਸਪੀਟਲ ਭੇਜਤਾ ਅਤੇ ਐਜ਼ ਆਫ ਨਾਓ ਇਹਦੀ ਕੰਡੀਸ਼ਨ ਸਟੇਬਲ ਹੈ, ਹੁਣ ਬਾਕੀ ਉਹਦਾ ਟਰੀਟਮੈਂਟ ਕਰਾਇਆ ਜਾ ਰਿਹਾ। ਅਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਜਦੋਂ ਅਸੀਂ ਸਰਚ ਕੀਤੀ ਅਤੇ ਇਹਦੇ ਵਿੱਚ ਇੱਕ ਬੰਦਾ ਹੈਗਾ ਅਰਜਨ ਨਾਮ ਦਾ ਬੰਦਾ ਉਰਫ ਚਾਟੂ, ਇਹ ਤੋਂ ਸਾਨੂੰ ਇੱਕ ਗ੍ਰਨੇਡ ਵੀ ਮਿਲਿਆ ਹੈਗਾ ਜਿਹੜਾ ਦੇਖਣ 'ਤੇ ਲਾਈਵ ਲੱਗ ਰਿਹਾ। ਬਾਕੀ ਅਸੀਂ ਬੰਬ ਡਿਸਪੋਜ਼ਲ ਸਕੁਆਡ ਵੀ ਮੰਗਾ ਲਿਆ, ਸੋ ਜਾਬਤੇ ਅਨੁਸਾਰ ਅਸੀਂ ਉਹਨੂੰ ਵੀ ਡਿਸਪੋਜ਼ ਆਫ ਕਰਾਵਾਂਗੇ। ਨਾਲ ਇਹਨਾਂ ਤੋਂ ਇੱਕ ਬੱਤੀ ਬੋਰ ਦਾ ਪਿਸਟਲ ਵੀ ਮਿਲਿਆ, ਇੱਕ ਖਾਲੀ ਕਾਰਤੂਸ ਅਤੇ ਜਿਹੜਾ ਇੱਕ ਸਾਡੇ ਵੱਲੋਂ ਫਾਇਰ ਹੋਇਆ ਸੀ ਉਹਦਾ ਨੌਂ ਐਮ ਐਮ ਦਾ ਖਾਲੀ ਕਾਰਤੂਸ ਉਹ ਮਿਲਿਆ ਹੈਗਾ।
ਸਰ, ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਪੁਲਿਸ ਪਾਰਟੀ ਤੇ?
ਇੱਕ ਫਾਇਰ ਹੋਇਆ ਜੀ ਇਹਨਾਂ ਵੱਲੋਂ ਜਿਹੜਾ ਸਾਡੇ ਮੁਲਾਜ਼ਮ ਦੀ ਪੱਗ ਦੇ ਵਿੱਚ ਲੱਗਿਆ ਅਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਮੁਲਾਜ਼ਮ ਸਾਡੇ ਵੱਲੋਂ, ਪਾਰਟੀ ਵੱਲੋਂ ਵੀ ਇੱਕ ਫਾਇਰ ਹੋਇਆ ਜਿਹੜਾ ਉਹਦੀ ਲੈਗ 'ਚ ਲੱਗਿਆ।
ਜੀ। ਜੀ ਸਰ,
ਸਰ, ਕਿੰਨੇ ਵਜੇ ਦੀ ਘਟਨਾ ਜੀ ਇਹ? ਅੱਜ ਦੀ
ਇਹ ਹੁਣ ਤੋਂ ਇਹ ਹੁਣ ਤੋਂ ਜੀ ਅੱਧੇ ਪੌਣੇ ਘੰਟੇ ਪਹਿਲਾਂ ਦੀ ਘਟਨਾ ਹੈਗੀ ਹੈ ਜੀ, ਜਿਹੜਾ ਸਾਰਾ ਵਕੂਆ ਹੋਇਆ ਜੀ।
ਜੀ।
ਸਰ ਕਿੰਨੇ ਤੁਸੀਂ?
ਇਹਦੇ ਵਿੱਚ ਉਹ ਤੋਂ ਚੈੱਕ ਕਰਾਂਗੇ ਜੀ ਹੁਣ, ਕਿਉਂਕਿ ਹੁਣੇ ਜਸਟ ਫੜੇ ਹੈਗੇ ਆ। ਸੋ ਸਾਰਾ ਇਹ ਬੇਸਿਕਲੀ ਜੋ ਇਹਨਾਂ ਨੇ ਪ੍ਰੀਲਿਮਿਨਰੀ ਦੱਸਿਆ ਹੈ ਓਰਲੀ, ਉਹ ਇਹ ਤਰਨ ਤਾਰਨ ਏਰੀਆ ਦੇ ਰਹਿਣ ਵਾਲੇ ਹੈਗੇ ਆ ਸਾਰੇ ਬੰਦੇ। ਸੋ ਇਹਨਾਂ ਦਾ ਸਾਰਾ ਕੀ ਇਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਹੈ, ਇਹਨਾਂ ਨੇ ਕਿਸ ਪਰਪਸ ਲਈ ਜਿਹੜਾ ਇਹ ਰਿਕਵਰੀ ਹੋਈ ਹੈ, ਕਿਸ ਪਰਪਸ ਲਈ ਇਹਨਾਂ ਨੇ ਯੂਜ਼ ਕਰਨਾ ਸੀ, ਉਹ ਸਾਰਾ ਹੁਣ ਡਿਟੇਲ 'ਚ ਇਨਵੈਸਟੀਗੇਸ਼ਨ ਕਰਕੇ ਅੱਜ ਪਰਚਾ ਦਰਜ ਹੋਇਆ, ਕੱਲ੍ਹ ਨੂੰ ਅਸੀਂ ਰਿਮਾਂਡ ਲੈ ਕੇ ਇਹਨਾਂ ਦਾ ਡਿਟੇਲ 'ਚ ਬੜੀ ਤਫਤੀਸ਼ ਨਾਲ, ਮਤਲਬ ਤਫਸੀਲ ਨਾਲ ਇਹਦੀ ਤਫਤੀਸ਼ ਹੋਊਗੀ ਤੇ ਤਾਂ ਕਿ ਜਿਹੜੇ ਸਾਰੇ ਫੈਕਟਸ ਹੈ ਉਹ ਸਾਹਮਣੇ ਆ ਸਕਣ, ਤੇ ਇਹਦੇ ਵਿੱਚ ਮੈਨੂੰ ਉਮੀਦ ਹੈ ਕਿ ਲਿੰਕਸ ਵੀ ਜੁੜਨਗੇ, ਕਿੱਥੋਂ ਆਇਆ ਇਹ ਜਿਹੜਾ ਗ੍ਰਨੇਡ ਸੀਗਾ, ਅੱਗੇ ਕਿੱਥੇ ਇਹਨਾਂ ਨੇ ਯੂਜ਼ ਕਰਨਾ ਸੀ, ਉਹ ਫਾਰਵਰਡ ਬੈਕਵਰਡ ਲਿੰਕੇਜ, ਸਾਰੀ ਜਿਹੜੀ ਇਹਦੀ ਫਾਈਨੈਂਸ਼ੀਅਲ ਟ੍ਰੇਲ ਹੈ, ਉਹ ਅਸੀਂ ਸਾਰੀ ਹੁਣ ਤਫਤੀਸ਼ ਅੱਗੇ ਇਹਨੂੰ ਅਨਅਰਥ ਕਰਾਂਗੇ।
ਸਰ, ਅ, ਜ਼ਖਮੀ ਜਿਹੜਾ ਹੋਇਆ ਵਾ ਇੱਕ ਜਣਾ ਹੋਇਆ ਜੀ? ਇੱਕ- ਲੱਤ?
ਜੀ ਜੀ ਇੱਕ ਇੱਕ ਹੋਇਆ ਜੀ।
ਚਾਰ ਬੰਦੇ ਜੀ?
ਅ, ਉਹਨਾਂ ਨੂੰ ਅਸੀਂ ਕਾਬੂ ਕਰਕੇ ਅ, ਉਹ- ਉਹ- ਅਸੀਂ ਉਹਨਾਂ ਦੀ ਅਰੈਸਟ ਪਾਵਾਂਗੇ ਜੀ।
ਜੀ।
ਜੀ।